ਐ ਕਰ ਭਗਵੰਤ ਜੀ ਕੰਮ ਹੀ ਛੱਡੋ ਚੌਂਕ ਦੱਸੋ ਕਿਹੜਾ ਚਾਹੀਦਾ ਮਟਕਾ ਚੌਂਕ ਚਾਹੀਦਾ ਤੇਰਾ ਸੁਨਾਮ ਵਾਲਾ ਚੌਂਕ ਚਾਹੀਦਾ ਕਿਹੜਾ ਹੀ ਆ ਜੰਨੇ ਤੂੰ ਉਤਰੋ ਆਪ ਦਾ ਭਰ ਲਿਆ 47 ਤੇ ਸਿੱਧੀਆਂ ਠੋਕਦੀ ਲੇਕੋਸ ਤੂੰ ਆ Taliban ਦਾ ਰਾਜ ਕਾਇਮ ਕਰ ਰਹੇ ਆ ਪੰਜਾਬ ਚ ਮਜੂਤੀਆ ਰੰਮ ਜੀ ਲਾਤੀ ਨੂੰ ਲੈ ਕੇ ਦਰਦ ਲੈ ਮੈਂ ਨਹੀਂ ਆ ਕੇ ਦਵਾਂ ਕੋਸਾ ਦੱਸ ਮਾਰੋ ਕੋਈ ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਦਰੈਨ ਚੋੜੇ ਦੇ ਮਠਾਈਆਂ ਕੋਲ ਆਏ ਆ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਕਿ ਭਾਵੇਂ ਬੰਮ ਨਾਲ ਲਟਾ ਲਿਓ ਭਾਵੇਂ ਸਾਹਮਣੇ ਗੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ ਔਰ ਹੈ ਗੁਰੂ ਦਾ ਸਿੱਖ ਮੈਨੂੰ ਮਾਣ ਆ ਕਿ ਇਹ ਗੁਰੂ ਦੀ ਦਸਤਾਰ ਬਣਦੇ ਹਨ ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆ ਗੱਲਾਂ ਕਹਿ ਕੇ ਕਿਥੇ ਤੁਸੀਂ ਮਨਜ਼ੂਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ ਇਹ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੱਦ ਦਿਨ ਉਸ ਮਾਲਕ ਨੇ ਸੱਦਲੇ ਚਲੇ ਜਾਣਗੇ ਬਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ ਅਸੀਂ ਨਾ ਡਰਨ ਵਾਲੇ ਆ ਨਾ ਪਿੱਛੇ ਹਟਨ ਵਾਲੇ ਆ ਜਿਹੜਾ ਚੀਫ ਮਿਨਿਸਟਰ ਇਹੋ ਜੀਆਂ ਗੱਲਾਂ ਕਰ ਰਿਹਾ ਮਤਲਬ ਉਹਦੀ ਲਾਅਨ ਆਰਡਰ ਤੇ ਗੰਭੀਰਤਾ ਯਾ ਪੁਲਿਸ ਮੈਨੂੰ ਇਨਕਰੇਜ ਕਰਨਾ ਮਤਲਬ ਥਰ ਇਜ਼ ਵਨ ਅਨਦਰ ਕ੍ਰੇਜੀ ਸਟੇਟਮੈਂਟ ਆ ਮੈਂ ਤੂੰ ਆਇਆ ਕਰ ਭਗਵੰਤ ਜੀ ਕੰਮ ਹੀ ਛੱਡੋ ਚੌਂਕ ਦੱਸੋ ਕਿਹੜਾ ਚਾਹੀਦਾ ਮਟਕਾ ਚੌਂਕ ਚਾਹੀਦਾ ਤੇਰਾ ਸੁਨਾਮ ਵਾਲਾ ਚੌਂਕ ਚਾਹੀਦਾ ਕਿਹੜਾ ਹੀ ਆ ਜੰਨੇ ਤੂੰ ਉਤਰੋ ਆਪ ਦਾ ਭਰ ਲਿਆ 47 ਤੇ ਸਿੱਧੀਆਂ ਠੋਕਦੀ ਲੇਕਿਨ ਤੂੰ ਆ ਤਾਲੀਬਾਨ ਦਾ ਰਾਜ ਕਾਇਮ ਕਰ ਰਹੇ ਆ ਪੰਜਾਬ ਚ ਮਤਲਬ ਇੱਕ Zプラス ਪ੍ਰੋਟੈਕਟਿਵ ਗੁਰੂ ਘਰ ਚ ਗੋਲੀ ਚੱਲਣ ਨੂੰ ਜਸਟੀਫਾਈ ਕਰ ਰਹੇ ਔਰ ਕਰ ਸਕਦੇ ਆ ਜੇ ਕਰਤਾਰਪੁਰ ਸਾਹਿਬ ਉੱਥੇ ਗੋਲੀ ਚੱਲੀ ਆਪਣਾ ਸੁਲਤਾਨਪੁਰ ਲੋਧੀ AK47 ਦੇ ਫਾਇਰ ਸਾਹਮਣੇ ਹੋਇਆ ਉਹ ਜਸਟੀਫਾਈਡ ਆ ਤੇ ਇਹ ਗੋਲੀ ਚੱਲਣੀ ਵੀ ਜਸਟੀਫਾਈਡ ਆ ਗੁਰੂ ਘਰ 'ਚ ਔਰ ਨਾਓ ਆਮ ਕਮਿੰਗ ਟੂ ਅਨਦਰ ਇੰਪੋਰਟੈਂਟ ਪੁਆਇੰਟ ਇੱਕ ਮਿੰਟ ਇਹਨੂੰ ਰੋਕ ਲਓ ਜੀ ਵੇਖੋ ਮੈਂ ਨਾ ਸਾਰੇ ਗੁਰੂ ਦੇ ਸਿੱਖਾਂ ਨੂੰ ਗੁਰੂ ਨਾਨਕ ਨਾਮ ਲੈਵਾਂ ਨੂੰ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ ਭਾਈ ਅਸੀਂ ਸਾਰੇ ਨਾ ਜੀ ਭੁੱਲਨਹਾਰ ਜੀਮ ਅਸੀਂ ਕੋਈ ਪਰਫੈਕਟ ਨਹੀਂ ਆ ਜੀ ਅਸੀਂ ਬਿਲਕੁਲ ਸਹੀ ਨਹੀਂ ਆ ਸਾਡੇ ਤੋਂ ਇੱਕ ਗਲਤੀ ਨਹੀਂ ਅਨੇਕਾਂ ਗਲਤੀ ਇਸ ਜੀਵਨ ਚ ਵਿਚਰਦਿਆਂ ਹੋਈਆਂ ਵੀ ਨੇ ਘਾ ਵੀ ਹੋ ਸਕਦੀਆਂ ਕੋਈ ਉਹ ਨਹੀਂ ਬਿਕੋਜ਼ ਇਨਸਾਨ ਆ ਇਨਸਾਨਾਂ ਤੋਂ ਕਮੀ ਪੇਸ਼ੀਆਂ ਰਹਿ ਜਾਂਦੀਆਂ ਔਰ ਗੁਰੂ ਸਾਹਿਬ ਬਖਸ਼ਣਹਾਰ ਹੁਣ ਜਿਹੜਾ ਇੱਕ ਗੁਰੂ ਦਾ ਸਿੱਖ ਹੈ ਉਹ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ ਜਦੋਂ ਗੁਰੂ ਸਾਹਿਬ ਦਾ ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ ਤੇ ਸਾਨੂੰ ਭਾਈ ਉਥੋਂ ਇਹ ਸੇਵਾ ਕਹਿ ਲੋ ਕੁਛ ਇਹਨੂੰ ਸਜਾ ਕਹਿ ਲੈਂਦੇ ਜਿਹੜਾ ਮਰਜ਼ੀ ਲੱਭ ਵਰਤ ਲੋ ਇਹ ਲਾਇਕ ਹੀ ਨੇ ਆਪਾਂ ਕਿ ਸਿੰਘ ਸਾਹਿਬਾ ਉਹਨਾਂ ਨੇ ਭਾਵੇਂ ਲਾਤੀ ਮਗਰ ਹੈ ਤਾਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਦਰਨਾ ਸੀ ਤਾਂ ਗੁਰੂ ਸਾਹਿਬ ਨੂੰ ਆਜਨਾ ਚਰ ਸਮਝਦੇ ਫਿਰ ਅਸੀਂ ਸੇਵਾ ਕੀ ਦੀ ਸ਼ੁਰੂ ਕਰਤੀ ਚਾਹੇ ਕੋਈ ਉੱਥੇ ਝਾੜੂ ਮਾਰਦਾ ਹੈ ਚਾਹੇ ਬੂਟ ਪਾਲਿਸ਼ ਕਰਦਾ ਹੈ ਚਾਹੇ ਬਾਹਰ ਖਲੋਂਦਾ ਹੈ ਸੇਵਾ ਤੇ ਜਾਂ ਬਰਤਨ ਧੋਂਦਾ ਇਹ ਕਿਹਦੀ ਸੇਵਾ ਕਰਨ ਡਿਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਇਹ ਉਸ ਗੁਰੂ ਦੀ ਸੇਵਾ ਕਰ ਰਿਹਾ ਇਹ ਮੈਨੂੰ ਕੋਈ ਸਮਝਾ ਦੇਣ ਕਿ ਗੁਰੂ ਦੀ ਸੇਵਾ ਕਰਦਿਆਂ ਹੋਿਆਂ ਨੂੰ ਕਿਸੇ ਸੇਵਾ ਕਰਦੇ ਇਨਸਾਨ ਨੂੰ ਗੋਲੀ ਮਾਰਨੀ ਜਾਇਜ਼ ਹੈ ਇਹ ਕਿਹੜੀ ਮਤਲਬ ਗੁਰੂ ਦੀ ਕਿਹੜੀ ਸਿੱਖਿਆ ਦੀ ਗੱਲ ਕਰਦੇ ਸੋ ਜਿਹੜੇ ਲੋਕ ਇਸ ਗੱਲ ਨੂੰ ਜਸਟੀਫਾਈ ਕਰਦੇ ਆ ਮੈਨੂੰ ਤਾਂ ਨਹੀਂ ਸਮਝ ਆਉਂਦੀ ਔਰ ਮੈਂ ਹੁਣ ਤੁਹਾਨੂੰ ਦੂਜਾ ਇਨਸੀਡੈਂਟ ਵਿਖਾ ਰਿਹਾ ਕਿ ਜਿਹੜਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੈਂ ਨਾ ਬੜਾ ਹੀ ਆਈ ਹੈਵ ਡਿਬੇਟਡ ਦਿਸ ਮਤਲਬ ਦਿਸ ਹੈਜ਼ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈਂਡ ਔਰ ਮੈਂ ਜਦ ਵੇਖਦਾ ਚ ਮੇਰੀ ਰੂਹ ਵੀ ਕੰਬਦੀ ਆ ਮਗਰ ਮੈਂ ਵੇਖ ਵੇਖ ਕੇ ਅਖੀਰ ਤੇ ਅੱਜ ਜਦ ਮੈਂ ਫਤੇਗੜ ਸਾਹਿਬ ਮੱਥਾ ਟੇਕਿਆ ਨਾ ਜੀ ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ ਉਹ ਮੈਂ ਕਿਹਾ ਯਾਰ ਭੁਲੇਖੇ ਚ ਸੀ ਅੱਜ ਭੁਲੇਖੇ ਦੂਰ ਹੋ ਗਏ ਉਹ ਵੀਡੀਓ ਵਿਖਾਈਆਂ ਸੀ ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ 올 ਰਾਈਟ ਐਂਡ ਆਈ ਮੈਥਮ ਆਈ ਮੇਬੀ ਮਾਈ ਮੇਰੇ ਘਰ 'ਚ ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਆ ਕੋਈ ਵੀਡੀਓ ਅਜੇ ਤੱਕ ਤਾਂ ਉਹਨਾਂ ਤੋਂ ਲੁਕੀ-ਛਿਪੀ ਨਹੀਂ ਰਹੀ ਆ ਮੈਂ ਵੀਡੀਓ ਤੁਹਾਨੂੰ ਵਿਖਾਉਂਗਾ ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਥੋੜਾ ਵੀ ਬੱਚਾ ਘਰ 'ਚ ਮਤਲਬ ਥੋੜੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ ਮਗਰ ਖਲੋਤੀ ਆ ਇਹ ਵੀ ਸਟੇਜ ਮੈਨੇਜਡ ਆ ਫਿਰ ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਣ ਚੋੜੇ ਦੇ ਮਠਾਈਆਂ ਖੋਣ ਆਏ ਆ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਮੈਨੂੰ ਬੰਨਚਪੁਲੇਖਾ ਕੋਈ ਨਹੀਂ ਜੀ ਇਹ ਕਿਥੋਂ ਉੱਤੋਂ ਨਹੀਂ ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਥੇ ਗੁਰੂ ਘਰ 'ਚ ਅਰਦਾਸਾਂ ਬੇਨਤੀਆਂ ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ ਇਹਨਾਂ ਦੇ ਸੁਆਸ ਨਾ ਜੀ ਮੇਰੇ ਹੱਥ 'ਚ ਨਹੀਂ ਆ ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ ਮੈਨੂੰ ਨਹੀਂ ਪਤਾ ਜੀ ਲੱਭ ਇਹਨਾਂ ਨੂੰ ਲੰਮੀਆਂ ਹਉਰਾ ਬਖਸ਼ੇ ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਸਦਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਲੜਾ ਲਿਓ ਭਾਵੇਂ ਸਾਹਮਣੇ ਗੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ ਔਰ ਹੈ ਗੁਰੂ ਦਾ ਸਿੱਖ ਮੈਨੂੰ ਮਾਨ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ ਹਨ ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੱਦ ਦਿਨ ਉਸ ਮਾਲਕ ਨੂੰ ਸੱਦਲੇ ਚਲੇ ਜਾਣਗੇ ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ ਕਿ ਅਸੀਂ ਨਾ ਡਰਨ ਵਾਲੇ ਆ ਨਾ ਪਿੱਛੇ ਹਟਨ ਵਾਲੇ ਆ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇਾਂਗੇ ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ ਭਾਈ ਮੈਂ ਉਹਨਾਂ ਦੇ ਖਿਲਾਫ ਕਿਉਂਕਿ ਮੈਂ ਜਦ ਆਈ ਗਿਆ ਇਸ ਫੀਲਡ 'ਚ ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ ਮੇਰੇ ਤੋਂ ਸੁਣਿਆ ਨਹੀਂ ਜਾਣਾ ਮਗਰ ਮੈਂ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ ਹਾਊ ਕਡ ਥਿਸ ਬੀ ਅਲਾਉਡ ਇਨ ਕੋਰਟ ਪ੍ਰਾਇਮਿਸਿਸ ਅਚਲਾਈਂ ਇੱਕ ਮਿੰਟ ਮੈਂ ਜੀ ਸਿਆ ਲੈ ਮੈਂ ਨਈਆਂ ਚੀਂਦਾ ਰਪਲਸਾ ਦਸੇ ਮੈਂ ਜਾਂਦੇ ਰਿਹਾ ਸੀ ਨਾਰਾ ਕਰੇ ਲੈ ਮੈਂ ਗਾਇਤੰਗ ਰਿਆਂ ਸਨੇ ਚੌੜੇ ਨੂੰ ਲੈ ਪਾਸੇ 2007 ਦੇ ਵੰਡੇ ਹੀ ਜਿਹੜਾ 2000 ਮੇਰੇ ਅਸਲ ਬਲਵਿੰਦਰ ਸਨੇ ਲੱਖ ਲੜੀ ਅਮਰੀਕਾ ਵੀ ਦਾ ਨੰਬਰ 77 ਦੇ ਮਨ ਵੱਲ ਜਿਹੜੇ ਨੂੰ ਕਿ ਸਮਰਥਨ ਕਰਨ ਵਾਸਤੇ ਆਏ ਹੋ ਹਾਂਜੀ ਮੈਂ ਉਹਨਾਂ ਨੂੰ ਮਿਲਣਾ ਮੈਂ ਦੱਸਿਆ ਹੀ ਕੰਮ ਨੇ ਉਹਨਾਂ ਤੇ ਇਹ ਡੱਬਾ ਕਹਿੰਦਾ ਸਿਲੰਡਰ ਮੈਂ ਉਹਨਾਂ ਨੂੰ ਖਾਣ ਆ ਪੁੱਲਸ ਖੜੀ ਆ ਜੀ ਮਗਰ ਪਰ ਕਿਹਦਾ ਖਾਣੇ ਲੰਦੇ ਬੇੜਾ ਕਰਕੇ ਜੇ ਇਹਲੇ ਠੰਡ ਤੁਮਾਕੇ ਹੁੰਦੇ ਇਹਦੇ ਕਾੱਕ ਤੁਮਾਕਾ ਕਰਾ ਮੈਨੂੰ ਤਾਂ ਅਟਕ ਲੱਗ ਪੈਂਦੀ ਆ ਇਹਦੇ ਕਾੱਕ ਤੁਮਾਕਾ ਕਰਾ ਇਹਦੇ ਬੱਚੇ ਦਾ ਮੁੰਡਿਆ ਵੇ ਵੇਖਿਆ ਇੰਨਾ ਮੁੰਡੇ ਮਾਰ ਮਿਲਤ ਅਟਕ ਲੱਗ ਪੈਂਦੀ ਆ ਇਹ ਮਜੀਠੇ ਜ਼ਿਕਰ ਕਰਦੀ ਆ ਉਦੋਂ ਮਜੀਠੇ ਜਿਹੜਾ ਤੁਮਾਕਾ ਹੋਇਆ ਔਰ ਫੇਰ ਕਹਿ ਰਹੀ ਆ ਨਹੀਂ ਮਜੀਠੇ ਤੁਮਾਕਾ ਨਹੀਂ ਇਹਦੇ ਘਰ ਚ ਤੁਮਾਕਾ ਕਰਾਉ ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖਿਆ ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ ਹੂ ਡੋਨਟ ਇਵਨ ਨੋ ਉਹ ਪੜ ਰਹੇ ਆ ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ ਚ ਕੋਰਟ ਪ੍ਰੈਮਿਸਿਸ ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ ਮੈਂ ਫੇਰ ਤੁਹਾਨੂੰ ਕਹਿ ਦਿਆਂ ਇਹ ਗੁਰੂ ਦਾ ਸਿੱਖ ਆ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ ਇਹ ਗਲਤ ਮੈਸੇਜ ਹੈ ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ ਜੋ ਕਹੋਗੇ ਕਰੂੰਗਾ ਮਗਰ ਜੇ ਕਿਥੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਹਣਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ ਤੂੰ ਇਸ ਏਜੰਡੇ ਤੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ ਇਹ ਨਹੀਂ ਹੋਣਾ ਮਜੀਠੀਆ ਮਰ ਜੂ ਮੌਜ ਨਾਲ ਜਾਊ ਮਗਰ ਇਸ ਏਜੰਡੇ ਤੇ ਕੰਪਰਮਾਈਜ਼ ਨਹੀਂ ਹੋ। ਆਈ ਐਮ ਵੈਰੀ ਕਲੀਅਰ ਔਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿਉਂਕਿ ਜਿ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕਿ ਮਾਨ ਸਾਹਿਬ ਇਹ ਥੋਡੀ ਪਾਰਟੀ ਦਾ ਗੱਲ ਕਰਦੀ ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ ਔਰ ਮੈਂ ਤਦੇ ਕੱਲ ਬਡਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਕਿਉਂਕਿ ਮਾਨ ਸਾਹਿਬ ਬਡਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ ਦਲ ਖਾਲਸਾ ਦੀ ਸਟੇਜ ਤੇ ਡੂ ਯੂ ਬਲੀਵ ਇਨ ਦਾ ਕਨਸਟੀਟਿਊਸ਼ਨ ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ ਜੇ ਹੋ ਤਾਂ ਚੰਗਾ ਤੁਹਾਡੇ ਚਿਹਰੇ ਬੇਨਕਾਬ ਹੋਣ ਕਿਉਂਕਿ ਆਲ ਥਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ ਹੈ ਉਖਾਇਆ ਜਾ ਰਿਹਾ ਹੈ ਲੋਕਾਂ ਨੂੰ ਥਾਪੀਆਂ ਦਿੱਤੀਆਂ ਜਾ ਰਹੀਆਂ ਨੇ ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਉ ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ ਉਹ ਅਕੋਰਡਿੰਗ ਟੂ ਥੈਮ ਉਹ ਅਕੋਰਡਿੰਗ ਟੂ ਥੈਮ ਗੁਰੂ ਦਾ ਅਸਲ ਸਿੱਖਕ ਵਾਉ ਨਹੀਂ ਭਾਈ ਮਾਰੂਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਆ ਇਹ ਕਿਥੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ ਉਸ